ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੇਜ਼ ਹੋ ਚੁੱਕੀਆਂ ਨੇ, ਕਿਉਂਕਿ Bhundar ਅਤੇ ਵਿਰਸਾ ਸਿੰਘ Valtoha ਮਜੀਠੀਆ ਦੇ ਘਰ ਗਏ ਨੇ, ਪਰ ਮਜੀਠੀਆ ਦੋਹਾਂ ਨੂੰ ਨਹੀਂ ਮਿਲੇ ਨੇ। ਹਾਲ ਫਿਲਹਾਲ ਆ ਪੂਰੀਆਂ ਚਰਚਾਵਾਂ ਸੀ। ਬਿਕਰਮ ਸਿੰਘ ਮਜੀਠੀਆ ਜੋ ਅੰਤਰਿਮ ਕਮੇਟੀ ਦੇ ਵੱਲੋਂ ਫੈਸਲਾ ਲਿਆ ਗਿਆ ਸੀ ਜਥੇਦਾਰਾਂ ਨੂੰ ਹਟਾਉਣ ਦਾ, ਉਸ ਤੋਂ ਨਾਰਾਜ਼ ਨੇ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਚੰਡੀਗੜ੍ਹ 'ਚ ਆਪਣੇ ਸੱਤ ਅਕਾਲੀ ਆਗੂਆਂ ਨਾਲ ਮੀਟਿੰਗ ਵੀ ਕੀਤੀ ਸੀ। ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ ਕਿ ਜਿਸ ਤਰੀਕੇ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ ਹੈ, ਸੇਵਾ ਮੁਕਤ ਕੀਤਾ ਗਿਆ, ਉਸ ਫੈਸਲੇ ਤੋਂ ਮੈਂ ਅਸਹਿਮਤ ਹਾਂ। ਨੌਂ ਮਾਰਚ ਨੂੰ ਮਜੀਠੀਆ ਦੇ ਘਰ ਗਏ ਸਨ ਦੋਵੇਂ। ਅੱਠ ਮਾਰਚ ਨੂੰ ਮਜੀਠੀਆ ਨੇ ਜਥੇਦਾਰਾਂ ਨੂੰ ਹਟਾਉਣ ਨੂੰ ਲੈ ਕੇ ਵਿਰੋਧ ਜਤਾਇਆ ਸੀ ਤੇ ਅੰਤਰਿਮ ਕਮੇਟੀ ਦੀ ਬੈਠਕ ਹੋਈ ਸੀ ਸੱਤ ਮਾਰਚ ਨੂੰ, ਜਿਸ ਸਭ ਦੇ ਚਲਦੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਫੈਸਲਾ ਲਿਆ ਗਿਆ ਸੀ ਕਿ ਦੋਨਾਂ ਹੀ ਜਥੇਦਾਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਬਿਕਰਮ ਸਿੰਘ ਮਜੀਠੀਆ ਨੇ ਜਦੋਂ ਪ੍ਰੈਸ ਨੋਟ ਜਾਰੀ ਕੀਤਾ ਸੀ, ਉਸ ਤੋਂ ਬਾਅਦ ਬਲਵਿੰਦਰ ਸਿੰਘ Bhundar ਦੀ ਤਿੱਖਾ ਪ੍ਰਤੀਕਰਮ ਸਟੇਟਮੈਂਟ ਵੀ ਸਾਹਮਣੇ ਆਈ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ sukhbir singh badal ਦੇ ਪਿੱਠ ਤੇ ਛੁਰਾ ਮਾਰਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੇਜ਼ ਹੋ ਚੁੱਕੀਆਂ ਨੇ, ਕੀ ਬਿਕਰਮ ਸਿੰਘ ਮਜੀਠੀਆ ਮੰਨਣਗੇ?
ਆ ਦੇਖੋ, ਬਿਕਰਮ ਸਿੰਘ ਮਜੀਠੀਆ ਮੰਨਦੇ ਇਹ ਜਾਂ ਨਹੀਂ, ਫਿਰ ਇਹ ਤਾਂ ਇੱਕ ਵੱਡਾ ਸਵਾਲ ਹਾਲੇ ਬਣਿਆ ਹੋਇਆ, ਪਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਂ ਜਿਹੜੀ ਕਵਾਇਦ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਲੀਡਰਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ।
ਹੂੰ
ਔਰ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ Bhundar, ਉਹਨਾਂ ਦਾ ਮਜੀਠੀਆ ਦੇ ਘਰ ਜਾਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਪਹਿਲ ਕਦਮੀ ਹੈ। ਹਾਲਾਂਕਿ ਜਦੋਂ News eighteen ਤੇ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਸ ਦੇ ਵਿੱਚ ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਅਜਿਹਾ ਬਿਆਨ ਜਿਹੜਾ ਉਹ ਨਹੀਂ ਦੇਣਾ ਚਾਹੀਦਾ। ਪਰ ਦੂਜੇ ਪਾਸੇ ਵਿਰਸਾ ਸਿੰਘ Valtoha, ਜਿਨ੍ਹਾਂ ਵੱਲੋਂ ਕੱਲ ਇੱਕ ਪੋਸਟ ਜਿਹੜੀ ਹੈ ਉਹ ਵੀ ਪਾਈ ਜਾਂਦੀ ਹੈ, ਉਸ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਕੋਈ ਵੀ ਆਗੂ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਬਿਆਨ ਜਿਹੜਾ ਹੈ ਉਹ ਨਾ ਜਾਰੀ ਕਰੇ।
ਹੂੰ
ਤਾਂ ਨੌ ਮਾਰਚ ਨੂੰ ਵਿਰਸਾ ਸਿੰਘ Valtoha ਜਿਹੜੇ ਨੇ ਉਹ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਚੰਡੀਗੜ੍ਹ ਰਿਹਾਇਸ਼ ਹੈ ਉੱਥੇ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਚੁੱਕੇ ਨੇ। ਉੱਥੇ ਕਾਫੀ ਜਿਹੜੀ ਲੰਮੀ ਗੱਲਬਾਤ ਜਿਹੜੀ ਹੈ ਉਹ ਵੀ ਹੋਈ। ਪਰ ਉਸ ਤੋਂ ਠੀਕ ਅਗਲੇ ਦਿਨ ਜੋ ਜਾਣਕਾਰੀ ਮਿਲੀ ਹੈ ਕਿ ਵਿਰਸਾ ਸਿੰਘ Valtoha ਦੇ ਨਾਲ ਨਾਲ ਜਿਹੜੇ ਬਲਵਿੰਦਰ ਸਿੰਘ Bhundar ਜਦੋਂ ਪਹੁੰਚਦੇ ਨੇ ਮਜੀਠੀਆ ਦੇ ਘਰ ਤਾਂ ਮਜੀਠੀਆ ਆਪਣੇ ਘਰ ਦੇ ਵਿੱਚ ਮੌਜੂਦ ਨਹੀਂ ਸਨ। ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੀ ਸਤਾਰਾਂ ਮਾਰਚ ਨੂੰ ਅਦਾਲਤ ਦੇ ਵਿੱਚ ਉਹਨਾਂ ਦੀ ਪੇਸ਼ੀ ਹੈ ਜਾਂ ਜਿਹੜੀ ਵੀ ਕਾਰਵਾਈ ਉਹਨਾਂ ਦੇ ਖਿਲਾਫ ਹੋ ਰਹੀ ਹੈ ਉਸ ਨੂੰ ਲੈ ਕੇ ਉਹ ਆਪਣੀ ਜਿਹੜੀ ਲੀਗਲ ਟੀਮ ਹੈ ਉਸ ਦੇ ਨਾਲ ਕਿਤੇ ਵਿਅਸਤ ਸਨ, ਤਾਂ ਇਸ ਕਰਕੇ ਉਹ ਨਹੀਂ ਮਿਲੇ। ਪਰ ਕਾਫੀ ਸਮਾਂ ਇੰਤਜ਼ਾਰ ਜਿਹੜਾ ਕਰਨ ਤੋਂ ਬਾਅਦ ਦੋਵੇਂ ਜਿਹੜੇ ਆਗੂ ਨੇ ਉੱਥੋਂ ਵਾਪਸ ਚਲੇ ਜਾਂਦੇ ਨੇ। ਤਾਂ ਆਪਣੇ ਆਪ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਹਾਂ ਕਿ akali dal ਦੇ ਕਾਰਜਕਾਰੀ ਪ੍ਰਧਾਨ ਦਾ ਮਜੀਠੀਆ ਦੇ ਘਰ ਜਾਣਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਸੀਂ ਕਹਿ ਸਕਦੇ ਕਿ ਖਬਰ ਵੀ ਹੈ। ਔਰ ਪਾਰਟੀ ਲੈਵਲ ਤੇ ਜੇਕਰ ਗੱਲ ਕੀਤੀ ਜਾਵੇ ਤਾਂ akali dal
ਰਾਜੀਵ, ਸੱਤ ਤਰੀਕ ਨੂੰ ਅੰਤਰਿਮ ਕਮੇਟੀ ਦੀ ਬੈਠਕ ਹੁੰਦੀ ਹੈ, ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਹੈ। ਅੱਠ ਤਰੀਕ ਨੂੰ ਬਗਾਵਤ ਦੇ ਸੁਰ ਬਿਕਰਮ ਸਿੰਘ ਮਜੀਠੀਆ ਵਿਖਾਉਂਦੇ ਨੇ ਤੇ ਨੌਂ ਤਰੀਕ ਨੂੰ ਆ ਮੀਟਿੰਗ, ਕੀ ਮੀਟਿੰਗ ਦੀ ਕੋਈ ਤਸਵੀਰ ਸਾਹਮਣੇ ਆਈ ਹੈ?
ਬਿਲਕੁਲ ਅਜਿਹੀ ਕੋਈ ਤਸਵੀਰ ਤਾਂ ਹਾਲੇ ਸਾਹਮਣੇ ਨਹੀਂ ਆਈ, ਪਰ ਜਾਣਕਾਰੀ ਜਿਹੜੀ ਹੈ ਥੋੜੀ ਦੇਰ ਪਹਿਲਾਂ ਵਿਰਸਾ ਸਿੰਘ Valtoha ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ।
ਹੂੰ
ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਨੌ ਮਾਰਚ ਨੂੰ ਮੇਰੀ ਮਜੀਠੀਆ ਦੇ ਨਾਲ ਮੁਲਾਕਾਤ ਹੋਈ ਹੈ ਚੰਡੀਗੜ੍ਹ ਦੇ ਵਿੱਚ, ਔਰ ਦਸ ਤਰੀਕ ਨੂੰ ਜਦੋਂ ਦੁਬਾਰਾ ਉਹ ਜਾਂਦੇ ਨੇ, ਕਿਉਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਨੌ ਤਰੀਕ ਨੂੰ ਜਿਹੜੇ ਵਿਰਸਾ ਸਿੰਘ Valtoha ਨੇ ਉਹ ਮਜੀਠੀਆ ਕੋਲੋਂ ਸਮਾਂ ਲੈ ਕੇ ਗਏ ਸੀ, ਪਰ ਦਸ ਤਰੀਕ ਨੂੰ ਕੋਈ ਸਮਾਂ ਜਿਹੜਾ ਉਹਨਾਂ ਕੋਲੋਂ ਨਹੀਂ ਲਿਆ ਗਿਆ ਸੀ, ਜਿਸ ਕਰਕੇ ਹੋ ਸਕਦਾ ਕਿ ਤਾਲਮੇਲ ਦੀ ਜਿਹੜੀ ਕਮੀ ਹੈ ਉਹ ਰਹੀ ਹੋਵੇ, ਜਿਸ ਕਰਕੇ ਉਹਨਾਂ ਦੀ ਜਿਹੜੀ ਮੁਲਾਕਾਤ ਹੈ ਨਹੀਂ ਹੋ ਸਕੀ।
ਹੂੰ
ਪਰ ਕੋਸ਼ਿਸ਼ਾਂ ਪਹਿਲੇ ਦਿਨ ਤੋਂ ਹੀ ਜਾਰੀ ਨੇ। ਜਦੋਂ ਇੱਕ ਬਿਆਨ ਜਿਹੜਾ ਹੈ ਉਹ ਆਉਂਦਾ ਸਾਹਮਣੇ, ਜਿਸ ਦੇ ਵਿੱਚ ਬਿਕਰਮ ਮਜੀਠੀਆ ਦੇ ਵੀ ਸਿਗਨੇਚਰ ਸੀ, ਕੁਝ SGPC ਮੈਂਬਰ ਜਿਹੜੇ ਨੇ ਉਹਨਾਂ ਨੇ ਵੀ ਉਸ ਚੀਜ਼ ਨੂੰ ਲੈ ਕੇ ਬਾਅਦ ਚੋਂ ਉਸ ਦੀ ਜਿਹੜੀ ਪ੍ਰੋੜਤਾ ਕੀਤੀ ਔਰ ਬਿਕਰਮ ਮਜੀਠੀਆ ਦੀ ਨਾਰਾਜ਼ਗੀ ਨੂੰ ਜਾਇਜ਼ ਦੱਸਿਆ ਸੀ। ਪਰ ਉਸ ਤੋਂ ਬਾਅਦ ਬਿਕਰਮ ਮਜੀਠੀਆ ਨਾ ਤਾਂ ਮੀਡੀਆ ਦੇ ਵਿੱਚ ਕਿਤੇ ਨਜ਼ਰ ਆਏ ਨੇ ਔਰ ਨਾ ਹੀ ਉਹਨਾਂ ਦੀ ਕੋਈ ਹੁਣ ਤੱਕ ਸਟੇਟਮੈਂਟ ਆਈ ਹੈ। ਤਾਂ ਇਸ ਨੂੰ ਕਿਸ ਨਜ਼ਰੀਏ ਦੇ ਨਾਲ ਲੋਕ ਦੇਖ ਰਹੇ ਨੇ, ਕਿਉਂਕਿ ਇੱਕ ਵੱਡਾ akali dal ਦਾ ਹੀ ਹਿੱਸਾ ਜਿਹੜਾ ਉਹ ਬਿਕਰਮ ਮਜੀਠੀਆ ਨੂੰ ਸਹੀ ਵੀ ਦੱਸਦਾ ਹੋਇਆ ਨਜ਼ਰ ਆਇਆ, ਇੱਕ ਧੜਾ ਜਿਹੜਾ ਉਹ ਬਿਕਰਮ ਮਜੀਠੀਆ ਦੇ ਉਸ ਬਿਆਨ ਦਾ ਵਿਰੋਧ ਕਰਦਾ ਵੀ ਨਜ਼ਰ ਆਇਆ।
ਹੂੰ
ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਤੱਕ ਬਿਕਰਮ ਮਜੀਠੀਆ ਵੱਲੋਂ ਕੋਈ ਬਿਆਨ ਜਾਂ ਕੋਈ ਇਸ ਤਰੀਕੇ ਦੀ ਕੋਈ, ਕਿਉਂਕਿ ਅਕਸਰ ਕੋਈ ਵੀ ਮੁੱਦਾ ਜਦੋਂ ਹੁੰਦਾ ਤਾਂ ਬਿਕਰਮ ਮਜੀਠੀਆ ਵੱਲੋਂ ਸਭ ਤੋਂ ਪਹਿਲਾਂ ਟਵੀਟ ਕੀਤਾ ਜਾਂਦਾ।
ਰਾਜੀਵ, ਇਸ ਪੂਰੀ ਸਟੇਟਮੈਂਟ ਤੋਂ ਬਾਅਦ ਜਦੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ ਅੱਠ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ, ਉਸ ਤੋਂ ਬਾਅਦ ਸ਼੍ਰੋਮਣੀ akali dal ਦੋ ਫਾੜ ਹੁੰਦਾ ਹੋਇਆ ਵਿਖਾਈ ਦਿੱਤਾ ਸੀ। ਕਿਸ ਤਰੀਕੇ ਨਾਲ ਆ ਪੂਰੀ ਜੋ ਹੈ ਲਾਈਨ ਲੱਗ ਗਈ ਸੀ, ਤਮਾਮ ਆਗੂਆਂ ਦੀ ਸਟੇਟਮੈਂਟ ਸਾਹਮਣੇ ਆਈ ਸੀ ਕਿ ਅੱਜ ਜੋ ਫੈਸਲਾ ਲਿਆ ਗਿਆ ਸੀ ਅਸਹਿਮਤ ਹਾਂ ਇਸ ਫੈਸਲੇ ਨਾਲ। ਤੁਹਾਡੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਵਿਰਸਾ ਸਿੰਘ Valtoha ਦੇ ਨਾਲ ਤੁਹਾਡੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਨੌ ਤਰੀਕ ਨੂੰ ਮੀਟਿੰਗ ਹੋਈ ਸੀ ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਮੁੜ ਤੋਂ ਵੀ ਕੋਈ ਕੋਸ਼ਿਸ਼ ਅਟੈਂਪਟ ਕੀਤੀ ਜਾਏਗੀ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਦੀ।
ਦੇਖੋ, ਜਿੱਥੋਂ ਤੱਕ ਬਿਕਰਮ ਸਿੰਘ ਮਜੀਠੀਆ ਦੀ ਵਿਰਸਾ ਸਿੰਘ Valtoha ਦੇ ਨਾਲ ਮੁਲਾਕਾਤ ਦੀ ਗੱਲ ਹੈ, ਤਾਂ ਵਿਰਸਾ ਸਿੰਘ Valtoha ਇੱਕ ਸੀਨੀਅਰ ਅਕਾਲੀ ਆਗੂ ਰਹੇ ਨੇ, ਪਰ ਹੁਣ ਭਾਵੇਂ ਕਿ ਉਹਨਾਂ ਨੂੰ akali dal ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਪਰ ਦੂਜੇ ਪਾਸੇ ਜਿਹੜਾ ਨਾਮ ਆ ਰਿਹਾ ਬਲਵਿੰਦਰ ਸਿੰਘ Bhundar ਦਾ, ਜੋ ਕਿ ਕਾਰਜਕਾਰੀ ਪ੍ਰਧਾਨ ਵੀ ਨੇ akali dal ਦੇ, ਤਾਂ ਉਹਨਾਂ ਦਾ ਬਿਕਰਮ ਮਜੀਠੀਆ ਦੇ ਘਰ ਜਾਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ, ਅਸੀਂ ਕਹਿ ਸਕਦੇ ਕਿ akali dal ਦੇ ਨਾਲ ਜੁੜੀ ਹੋਈ ਇੱਕ ਵੱਡੀ ਜਾਣਕਾਰੀ ਹੈ, ਵੱਡੀ ਖਬਰ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਭਾਵੇਂ ਨਾਰਾਜ਼ਗੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਗਈ, ਪਰ ਬਿਕਰਮ ਮਜੀਠੀਆ ਇੱਕ ਵੱਡਾ ਨਾਮ ਹੈ akali dal ਦੇ ਵਿੱਚ।
ਹੂੰ ਹੂੰ
ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰਾ ਜਿਹੜਾ ਯੂਥ ਹੈ ਪੰਜਾਬ ਦਾ ਉਹ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ ਫੋਲੋ ਕਰਦਾ ਹੈ, ਬਿਕਰਮ ਮਜੀਠੀਆ ਦੇ ਹਰ ਗੱਲ ਨੂੰ ਜਿਹੜਾ ਗੌਰ ਦੇ ਨਾਲ ਸੁਣਦਾ ਹੈ। ਕਿਉਂਕਿ ਦੂਜੀ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਬਿਕਰਮ ਮਜੀਠੀਆ ਜਾਣੇ ਜਾਂਦੇ ਨੇ ਕਿ ਕਿਸੇ ਵੀ ਪੰਜਾਬ ਦੇ ਨਾਲ ਜੁੜੇ ਹੋਏ ਮੁੱਦੇ ਨੂੰ ਲੈ ਕੇ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਟਵੀਟ ਕੀਤਾ ਜਾਂਦਾ ਜਾਂ ਕੋਈ ਵੀਡੀਓ ਆਪਣੇ ਵੱਲੋਂ ਬਿਆਨ ਜਿਹੜਾ ਉਹ ਜਾਰੀ ਕੀਤਾ ਜਾਂਦਾ।
ਹੂੰ
ਪਰ ਇਸ ਮਾਮਲੇ ਨੂੰ ਲੈ ਕੇ ਜਿਹੜੀ ਸਟੇਟਮੈਂਟ ਲਿਖਤੀ ਰੂਪ ਦੇ ਵਿੱਚ ਸਾਡੇ ਤੱਕ ਪਹੁੰਚੀ ਸੀ, ਉਸ ਤੋਂ ਬਾਅਦ ਬਿਕਰਮ ਮਜੀਠੀਆ ਦਾ ਕੋਈ ਵੀ ਬਿਆਨ ਜਾਂ ਕੋਈ ਵੀ ਟਵੀਟ ਹੁਣ ਤੱਕ ਨਾ ਆਉਣਾ, ਉਹ ਵੀ ਕਈ ਤਰ੍ਹਾਂ ਦੇ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਸਵਾਲ ਪੈਦਾ ਕਰ ਰਿਹਾ। ਪਰ ਇੰਤਜ਼ਾਰ ਕੀਤਾ ਜਾ ਰਿਹਾ ਕਿ ਬਿਕਰਮ ਮਜੀਠੀਆ ਜੋ ਹੈ ਅੱਠ ਤਰੀਕ ਤੋਂ ਬਾਅਦ ਕੁਝ ਵੀ ਨਹੀਂ ਬੋਲੇ, ਕਿ ਉਹਨਾਂ ਦੇ ਉੱਤੇ ਪਾਰਟੀ ਵੱਲੋਂ ਕੋਈ ਦਬਾਅ ਬਣਾਇਆ ਗਿਆ ਜਾਂ ਘਰੇਲੂ ਤੌਰ ਤੇ ਉਹਨਾਂ ਨੂੰ ਉਸ ਬਿਆਨ ਤੋਂ ਬਾਅਦ ਜੋ ਚੁੱਪ ਕਰਵਾਇਆ ਗਿਆ।
ਹੂੰ
ਤਾਂ ਬਹੁਤ ਸਾਰੇ ਸਵਾਲ ਨੇ, ਪਰ ਇੰਤਜ਼ਾਰ ਹੋ ਰਿਹਾ ਕਿ ਕਦੋਂ ਬਿਕਰਮ ਮਜੀਠੀਆ ਖੁਦ ਇਸ ਪੂਰੇ ਵਿਵਾਦ ਨੂੰ ਲੈ ਕੇ ਖੁਦ ਜਦੋਂ ਤੱਕ ਸਫਾਈ ਨਹੀਂ ਦਿੰਦੇ, ਉਦੋਂ ਤੱਕ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ।
ਹੂੰ
ਤਾਂ ਉਹ ਹਰ ਕੋਈ ਲੋਕ ਇਹ ਜਾਣਨਾ ਵੀ ਚਾਹੁੰਦੇ ਨੇ ਕਿ ਆਖਿਰਕਾਰ, ਕਿਉਂਕਿ ਇਹ ਵੀ ਚਰਚਾ ਹੋ ਰਹੀ ਹੈ ਕਿ ਇਹ ਜਿਹੜੀ ਸਟੇਟਮੈਂਟ ਹੈ ਇਹ ਹੋ ਸਕਦਾ ਕਿ ਪਾਰਟੀ ਵੱਲੋਂ ਖੁਦ ਦਵਾਈ ਗਈ ਹੋਵੇ, ਡੈਮੇਜ ਕੰਟਰੋਲ ਦੀ ਕੋਸ਼ਿਸ਼ ਹੋਵੇ।
ਜੀ ਰਾਜੀਵ, ਹੂੰ ਹੂੰ ਹੂੰ
ਤਾਂ ਬਹੁਤ ਸਾਰੇ ਸਵਾਲ ਨੇ, ਪਰ ਇੰਤਜ਼ਾਰ ਹੋ ਰਿਹਾ ਕਿ ਬਿਕਰਮ ਮਜੀਠੀਆ ਖੁਦ ਕਦੋਂ ਇਸ ਵਿਵਾਦ ਨੂੰ ਲੈ ਕੇ ਕੋਈ ਅਗਲਾ ਬਿਆਨ ਜਾਰੀ ਕਰਦੇ ਨੇ।
ਜੀ।
ਜੀ।